ਭਾਜੀ ਅਸੀਂ ਨਾ ਬੰਨ 'ਤੇ ਬੰਨੀ ਦੇ ਆ, ਸਾਡੀ ਜਗ੍ਹਾ ਬਹੁਤ ਘੱਟ ਆ ਘਰੇ।
ਠੀਕ ਹੈ ਜੀ।
ਇਸ ਕਰਕੇ ਅਸੀਂ ਬੰਨ 'ਤੇ ਦਿਨ ਰਾਤ ਨੂੰ ਕਰ ਲਿਆ ਇਹਦੀ ਇੱਕ ਥੋੜ੍ਹਾ ਜਿਹੀ ਜਗ੍ਹਾ ਆ।
ਹਾਂਜੀ।
ਇਸ ਕਰਕੇ ਬੰਨ 'ਤੇ ਬੰਨ੍ਹ ਆਈਦੇ ਦਿਨੇ ਅਸੀਂ।
ਹਾਂ।
ਉੱਥੋਂ ਪਾਣੀ ਆਉਣ ਦੇ ਨਾਲ ਪਤਾ ਨਹੀਂ ਹੁਣ ਸੱਪ ਨੇ ਕੱਟਿਆ ਜਾਂ ਕੋਈ ਵੀ ਕਾਰਨ ਬਣਿਆ, ਉਹ ਇਸ ਗੱਲ ਦਾ ਸਾਨੂੰ ਨਹੀਂ ਪਤਾ।
ਹੂੰ। ਠੀਕ ਹੈ ਜੀ।
ਅਤੇ ਇਸ ਕਰਕੇ ਅਸੀਂ ਬਹੁਤ ਉੱਥੇ ਬੰਨ੍ਹ ਆਈਦੇ ਅਤੇ ਟਰੀਟਮੈਂਟ ਬਹੁਤ ਕਰਾਇਆ ਵਾ ਤਿੰਨ ਚਾਰ ਦਿਨ।
ਹੂੰ।
ਵੀ ਛੇ ਸੱਤ ਦਿਨ ਇਹ ਮੱਝ ਰਹੀ ਆ ਬਿਮਾਰ, ਦਸ ਪੰਦਰਾਂ ਦਿਨ ਪਹਿਲਾਂ ਹੈਗੀ ਸੀ, ਉਹ ਵੀ ਇੱਦਾਂ ਹੀ ਮੁੱਕੇ ਆ।
ਹੂੰ। ਹੂੰ।
ਉਹਨਾਂ ਦਾ ਵੀ ਇਲਾਜ ਕਰਾਇਆ, ਨਹੀਂ ਬਚੀ ਉਹ, ਇਸ ਕਰਕੇ।
ਹਾਂਜੀ। ਬਾਈ ਜੀ ਕੀ ਗੱਲ ਬਣੀ ਪਸ਼ੂ ਨੂੰ ਆਪਣੇ ਜੀ?
ਭਾਜੀ ਅਸੀਂ ਨਾ ਬੰਨ 'ਤੇ ਬੰਨੀ ਦੇ ਆ, ਸਾਡੀ ਜਗ੍ਹਾ ਬਹੁਤ ਘੱਟ ਆ ਘਰੇ।
ਠੀਕ ਹੈ ਜੀ।
ਇਸ ਕਰਕੇ ਅਸੀਂ ਬੰਨ 'ਤੇ ਦਿਨ ਰਾਤ ਨੂੰ ਕਰ ਲਿਆ ਇਹਦੀ ਇੱਕ ਥੋੜ੍ਹਾ ਜਿਹੀ ਜਗ੍ਹਾ ਆ।
ਹਾਂਜੀ।
ਇਸ ਕਰਕੇ ਬੰਨ 'ਤੇ ਬੰਨ੍ਹ ਆਈਦੇ ਦਿਨੇ ਅਸੀਂ।
ਹਾਂ।
ਉੱਥੋਂ ਪਾਣੀ ਆਉਣ ਦੇ ਨਾਲ ਪਤਾ ਨਹੀਂ ਹੁਣ ਸੱਪ ਨੇ ਕੱਟਿਆ ਜਾਂ ਕੋਈ ਵੀ ਕਾਰਨ ਬਣਿਆ, ਉਹ ਇਸ ਗੱਲ ਦਾ ਸਾਨੂੰ ਨਹੀਂ ਪਤਾ।
ਹੂੰ। ਠੀਕ ਹੈ ਜੀ।
ਅਤੇ ਇਸ ਕਰਕੇ ਅਸੀਂ ਬਹੁਤ ਉੱਥੇ ਬੰਨ੍ਹ ਆਈਦੇ ਅਤੇ ਟਰੀਟਮੈਂਟ ਬਹੁਤ ਕਰਾਇਆ ਵਾ ਤਿੰਨ ਚਾਰ ਦਿਨ।
ਹੂੰ।
ਵੀ ਛੇ ਸੱਤ ਦਿਨ ਇਹ ਮੱਝ ਰਹੀ ਆ ਬਿਮਾਰ, ਦਸ ਪੰਦਰਾਂ ਦਿਨ ਪਹਿਲਾਂ ਹੈਗੀ ਸੀ, ਉਹ ਵੀ ਇੱਦਾਂ ਹੀ ਮੁੱਕੇ ਆ।
ਹੂੰ। ਹੂੰ।
ਉਹਨਾਂ ਦਾ ਵੀ ਇਲਾਜ ਕਰਾਇਆ, ਨਹੀਂ ਬਚੀ ਉਹ, ਇਸ ਕਰਕੇ।
ਹਾਂਜੀ। ਠੀਕ ਹੈ ਜੀ। ਤੇ ਹੁਣ ਕੀ ਸੁਣਨ ਵਾਲਿਆਂ ਨੂੰ ਕੀ ਬੇਨਤੀ ਕਰਦੇ ਜੀ?
ਇਹ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ ਵੀ ਗਰੀਬ ਦਿਹਾੜੀਦਾਰ ਬੰਦੇ ਹਾਂ, ਪਹਿਲੀ ਵੀ ਸਾਡੀ ਬਹੁਤ ਘੱਟ ਆ, ਚਾਰ ਪੰਜ ਛੇ ਕਨਾਲਾਂ ਥਾਂ ਆ ਸਾਰੀ, ਉਹਦੇ ਨਾਲ ਘਰ ਦਾ ਵੀ ਖਰਚਾ ਨਹੀਂ ਚੱਲਦਾ।
ਹਾਂਜੀ। ਹੂੰ। ਠੀਕ ਹੈ।
ਇਸ ਕਰਕੇ ਵੀ ਪਾਣੀ ਆਇਆ ਵਾ, ਉਹ ਜਿਹੜੀ ਫਸਲ ਹੈਗੀ ਸੀ ਉਹ ਵੀ ਸਾਰੀ ਰੁੜ ਗਈ ਸਾਡੀ।
ਹੂੰ।
ਵੀ ਖਾਣ ਪੀਣ ਨੂੰ ਕੋਈ ਵੀ ਨਹੀਂ ਰਹਿ ਗਿਆ, ਵੀ ਨਾ ਪੱਠੇ ਰੱਠਾ ਰਹਿ ਗਿਆ।
ਜ਼ਮੀਨ ਦਾ ਥਾਂ ਕਿੰਨਾ ਕੁ ਆਪਣੇ ਕੋਲ ਬਾਈ ਜੀ?
ਭਾਈ ਛੇ ਕਨਾਲਾਂ ਹੀ ਆ।
ਛੇ ਕਨਾਲਾਂ 'ਚ।
ਹਾਂਜੀ।
ਠੀਕ ਹੈ ਜੀ। ਤੇ ਨਾਂ ਕੀ ਬਾਈ ਜੀ ਆਪਣਾ?
ਲਖਵਿੰਦਰ ਸਿੰਘ, ਜਗੀਰ ਸਿੰਘ, ਇਹ ਦੂਲਾ ਸਿੰਘ ਵਾਲਾ।
ਪਿਤਾ ਦਾ ਨਾਂ ਜੀ? ਪਿੰਡ ਕਿਹੜਾ ਜੀ? ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂਜੀ।
ਠੀਕ ਹੈ ਜੀ। ਹੁਣ ਸੁਣਨ ਵਾਲਿਆਂ ਨੂੰ ਇਹੀ ਕਹੋਗੇ ਕਿ ਵੀ ਮੇਰੀ ਜੀ ਮਦਦ ਕੀਤੀ ਜਾਵੇ।
ਹਾਂ। ਹਾਂਜੀ, ਵੀ ਸਰਕਾਰ ਨੂੰ ਵੀ, ਸੰਸਥਾ ਵਾਲਿਆਂ ਨੂੰ ਵੀ ਕਿ ਇਹ ਵੀ ਅਪੀਲ ਆ ਕਿ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਗਰੀਬ ਘਰ ਆ ਅਸੀਂ, ਦਿਹਾੜੀ ਦੱਪਾ ਕਰੀਦਾ।
ਹੂੰ। ਠੀਕ। ਠੀਕ ਹੈ। ਤੇ ਪਹਿਲਾਂ ਵੀ ਕੋਈ ਪਸ਼ੂ ਮਰੇ ਪਸ਼ੂ ਮਰੇ ਆ ਤੁਹਾਡੇ ਮੈਂ ਸੁਣਿਆ?
ਹਾਂ, ਪਹਿਲਾਂ ਵੀ ਦਸ ਪੰਦਰਾਂ ਦਿਨ ਇੱਕ ਮੱਝ ਮਰੀ, ਉਹ ਵੀ ਸੂਣ ਵਾਲੀ ਸੀ ਅਤੇ ਪਰ ਚਾਰ ਪੰਜ ਮਹੀਨੇ ਰਹਿੰਦੇ ਸੀ ਉਹਦੇ ਅਤੇ ਮਿਲਦੀ ਸੀ ਅਜੇ।
ਹੂੰ। ਹੂੰ। ਹੂੰ।
ਦੁੱਧ ਦਾ ਗੁਜ਼ਾਰਾ ਕਰੀ ਜਾਂਦੇ ਸੀ, ਵੀ ਪਾ ਦਈਦਾ ਸੀ ਡੇਅਰੀ 'ਤੇ ਸੌ ਕਿੱਲੋ ਦੋ, ਉਹਦੇ ਨਾਲ ਚੱਲੀ ਜਾਂਦਾ ਸੀ ਗੁਜ਼ਾਰਾ।
ਹੂੰ। ਠੀਕ ਹੈ। ਕੰਮ ਕਾਰ ਕੀ ਕਰਦੇ ਬਾਈ?
ਦਿਹਾੜੀ ਦੱਪਾ ਹੀ ਕਰੀਦਾ।
ਦਿਹਾੜੀ ਦਾ ਕਰਦੇ। ਇਹ ਕੀ ਮਰਨ ਦਾ ਕਾਰਨ ਕੀ ਹੋ ਸਕਦਾ? ਕੋਈ ਗਰਮੀ ਹੋ ਸਕਦੀ ਜਾਂ ਪਾਣੀ ਜ਼ਹਿਰੀਲਾ ਵਗੈਰਾ ਕੋਈ ਜਾਂ ਕੋਈ ਅ, ਜਾਨਵਰ ਵਗੈਰਾ ਕੱਟ ਅੱਛਾ।
ਕੋਈ ਪਾਣੀ ਪੂਣੀ ਦਾ ਹੀ ਤੁਸੀਂ ਲਾ ਲਓ ਇੱਦਾਂ ਹੀ, ਵੀ ਪਾਣੀ ਦਾ ਹਿਸਾਬ ਆ।
ਕੋਈ ਸਮਝ ਨਹੀਂ ਲੱਗੀ ਜੀ।
ਹਾਂਜੀ, ਡਾਕਟਰਾਂ ਦੀ ਸਮਝ ਵੀ ਨਹੀਂ ਆਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਹੁਣ ਤੁਸੀਂ ਸੁਣਨ ਵਾਲੇ ਇਹੀ ਕਹੋਗੇ ਕਿ ਅ, ਮਤਲਬ ਸਾਡੀ ਮਦਦ ਕੀਤੀ ਜਾਵੇ।
ਹਾਂ, ਹਾਂਜੀ ਹਾਂਜੀ, ਮਦਦ ਕੀਤੀ ਜਾਵੇ।
ਹਾਂ। ਕੀ ਨਾਂ ਜੀ ਤੁਹਾਡਾ ਜੀ?
ਸੋਮਾ ਕੌਰ ਸੋਮਾ ਕੌਰ।
ਹਾਂਜੀ? ਸੋਮਾ ਕੌਰ ਜੀ।
ਹਾਂ।
ਤਾਂ ਇਹ ਪਸ਼ੂ ਨੂੰ ਕੀ ਗੱਲ ਬਣੀ ਹੈ ਜੀ?
ਬੰਨ ਤੇ ਬੱਝੀ ਹੁੰਦੀ ਪਤਾ ਨਹੀਂ ਵੀਰੇ ਕੀ ਬਣਿਆ।
ਅੱਛਾ ਜੀ। ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ? ਜਿਹੜੇ
ਸੁਣਨ ਵਾਲਿਆਂ ਨੂੰ ਭਾਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਗਰੀਬ ਘਰ ਅਸੀਂ, ਦਿਹਾੜੀ ਦੱਪਾ ਕਰੀਦਾ ਸੀ,
ਠੀਕ ਹੈ।
ਆਪ ਵੀ ਠੀਕ ਨਹੀਂ ਰਹਿੰਦਾ।
ਸਾਡੀ ਫਸਲ ਵਾੜੀ ਹੈਗੀ ਸੀ ਜੋ ਉਹ ਸਾਰੀ ਪਾਣੀ ਆਇਆ, ਅਗਲੇ ਪਿਛਲੇ ਸਾਲ ਵੀ ਆਇਆ ਵਾ ਅਤੇ ਤੇਈ ਵਿੱਚ ਉਦੋਂ ਵੀ ਸਾਰੀ ਫਸਲ ਇੱਦਾਂ ਹੀ ਹੋ ਗਈ, ਇੱਕ ਸਾਲ ਹੀ ਚੱਕੀ ਆ, ਹੁਣ ਫਿਰ ਉੱਦਾਂ ਹੋ ਗਈ ਆ।
ਹੂੰ। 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 ਠੀਕ ਹੈ।
ਹਾਂ, ਪੱਠਾ ਰੱਠਾ ਸਭ ਉੱਦਾਂ ਹੀ ਸੀ ਸਾਡਾ।
ਠੀਕ ਹੈ।
ਤੇ ਕੀ ਕੰਮ ਕਰ ਕੀ ਕਰਦੇ ਹੋ ਜੀ?
ਕੁਛ ਨਹੀਂ ਆਪ ਠੀਕ ਨਹੀਂ ਰਹਿੰਦਾ ਬਿਮਾਰ ਰਹਿੰਦਾ।
ਅੱਛਾ ਜੀ।
ਹਾਂ ਕੁੜੀਆਂ ਚਾਰ ਆਪਣੇ।
ਠੀਕ ਹੈ ਜੀ।
ਹਾਂ ਕਰਨ ਵਾਲਾ ਕੋਈ ਵੀ ਨਹੀਂ ਇਹੋ ਹੀ ਸੀ।
ਠੀਕ ਹੈ।
ਤੇ ਮੱਝਾਂ ਦਾ ਹੀ ਸਹਾਰਾ ਸੀ ਸਾਨੂੰ ਡੰਗਰਾਂ ਦਾ ਹੀ। ਨਹੀਂ ਤੇ ਕਹਿੰਦੇ ਵੀ ਚੱਲ ਫਸਲ ਡੁੱਬ ਗਈ ਹੈ ਤੇ ਪਸ਼ੂਆਂ ਵਿੱਚ ਗੁਜ਼ਾਰਾ ਕਰ ਲਾਂਗੇ।
ਹੂੰ।
ਪਸ਼ੂਆਂ ਵੀ ਰੱਬ ਰਹਿਣ ਨਹੀਂ ਦਿੱਤੇ।
ਹੂੰ। ਇਹ ਪਸ਼ੂ ਕਿੰਨੇ ਕੁ ਤੁਹਾਡੇ ਕੋਲੇ?
ਪਸ਼ੂ ਇੱਕ ਮੱਝ ਹੀ ਗਏ ਤੇ ਇੱਕ ਗਾਂ।
ਠੀਕ ਹੈ ਜੀ।
ਹਾਂ।
ਤੇ ਮਦਦ ਵਗੈਰਾ ਕੋਈ ਹੋਈ ਤੁਹਾਡੇ ਹਾਲੇ ਤੱਕ ਨਹੀਂ ਜਿਹੜਾ ਪਹਿਲੋਂ ਪਸ਼ੂ ਵੀ ਮਰਿਆ ਤੁਹਾਡਾ ਜਾਂ
ਨਹੀਂ ਕੋਈ ਨਹੀਂ
ਨਹੀਂ ਅਜੇ ਨਹੀਂ ਅਜੇ ਨਹੀਂ ਕੋਈ
ਹਾਲੇ ਤੱਕ ਨਹੀਂ?
ਨਹੀਂ ਹੋਈ।
ਵੀ ਅਜੇ ਨਹੀਂ ਕੋਈ।
ਠੀਕ ਹੈ ਜੀ।
ਹਾਂ।